ਸਤਿ ਸ਼੍ਰੀ ਅਕਾਲ ਦੋਸਤੋ, rich dad poor dad Punjabi ਕਿਤਾਬ, ਚੈਪਟਰ ਨੰਬਰ 6ਵਾਂ, ਲੈਸਨ 5ਵਾਂ, ਕਿਵੇਂ $40,000 ਕੁੱਲ 5 ਘੰਟਿਆਂ ਦੇ ਵਿੱਚ ਕਮਾਏ ਗਏ। ਉਹ ਘਰ ਜਿਨ੍ਹਾਂ ਦੀ ਕੀਮਤ ਕਦੇ $1 ਲੱਖ ਹੋਇਆ ਕਰਦੀ ਸੀ, ਹੁਣ $75,000 ਦੀ ਹੋ ਗਈ ਸੀ। ਪਰ ਸਥਾਨਕ ਰੀਅਲ ਅਸਟੇਟ ਆਫਿਸ 'ਚ ਖਰੀਦਦਾਰੀ ਕਰਨ ਦੀ ਬਜਾਏ ਮੈਂ ਦਿਵਾਲੀਆ ਵਕੀਲ ਦੇ ਆਫਿਸ ਜਾਂ ਅਦਾਲਤ ਦੀਆਂ ਪੌੜੀਆਂ ਉੱਤੇ ਖਰੀਦਦਾਰੀ ਕਰਨੀ ਸ਼ੁਰੂ ਕਰ ਦਿੱਤੀ। ਇਹਨਾਂ ਥਾਵਾਂ 'ਤੇ $75,000 ਦਾ ਘਰ $20,000 ਜਾਂ ਇਸ ਤੋਂ ਵੀ ਘੱਟ ਕੀਮਤ 'ਚ ਖਰੀਦਿਆ ਜਾ ਸਕਦਾ ਸੀ। ਮੈਂ ਆਪਣੇ ਦੋਸਤ ਤੋਂ $2,000 ਦਾ ਲੋਨ ਲਿਆ। 90 ਦਿਨਾਂ ਦੇ ਇਸ ਲੋਨ ਵਿਆਜ ਉੱਤੇ $200 ਦੀ ਗੱਲਬਾਤ ਕੀਤੀ। ਮੈਂ ਵਕੀਲ ਨੂੰ ਕੈਸ਼ੀਅਰ ਦਾ ਚੈੱਕ ਦੇ ਦਿੱਤਾ। ਜਦੋਂ ਐਗਰੀਮੈਂਟ ਦੀ ਕਾਰਵਾਈ ਚੱਲ ਰਹੀ ਸੀ, ਉਦੋਂ ਮੈਂ ਅਖਬਾਰ 'ਚ ਖਬਰ ਛਪਵਾ ਦਿੱਤੀ ਕਿ $75,000 ਦਾ ਘਰ ਕੇਵਲ 60,000 'ਚ ਵਿਕਾਊ ਹੈ ਅਤੇ ਕਿਸੇ ਡਾਊਨ ਪੇਮੈਂਟ ਦੀ ਲੋੜ ਵੀ ਨਹੀਂ। ਮੇਰਾ ਫੋਨ ਬਿਜ਼ੀ ਹੋ ਗਿਆ ਤੇ ਲਗਾਤਾਰ ਵੱਜਣ ਲੱਗਾ। ਸੰਭਾਵਿਤ ਖਰੀਦਦਾਰਾਂ ਨੂੰ ਛਾਂਟਿਆ ਗਿਆ ਤੇ ਇੱਕ ਵਾਰ ਮਕਾਨ ਕਾਨੂੰਨੀ ਤੌਰ ਉੱਤੇ ਮੇਰੇ ਨਾਂ 'ਤੇ ਹੋ ਗਿਆ ਤਾਂ ਸਾਰੇ ਸੰਭਾਵਿਤ ਖਰੀਦਦਾਰਾਂ ਨੂੰ ਘਰ ਦੇਖਣ ਦੀ ਇਜਾਜ਼ਤ ਦੇ ਦਿੱਤੀ ਗਈ ਅਤੇ ਅੰਤ ਰੋਮਾਂਚਕਾਰੀ ਘਟਨਾਕ੍ਰਮ ਦੇ ਵਿਚਕਾਰ ਘਰ ਕੁਝ ਹੀ ਮਿੰਟਾਂ 'ਚ ਵਿਕ ਗਿਆ। ਮੈਂ $2,500 ਦੀ ਪ੍ਰੋਸੈਸਿੰਗ ਫੀਸ ਮੰਗੀ, ਜਿਹੜੀ ਉਹਨਾਂ ਨੇ ਖੁਸ਼ੀ-ਖੁਸ਼ੀ ਸਵੀਕਾਰੀ ਤੇ ਇਸ ਦੇ ਬਾਅਦ ਕਾਨੂੰਨੀ ਨਾਂ ਬਦਲਣ ਦੀ ਕਾਰਵਾਈ ਸ਼ੁਰੂ ਹੋ ਗਈ। ਮੈਂ ਆਪਣੇ ਮਿੱਤਰ ਦੇ $2,000 ਦੇ ਕਰਜ਼ 'ਚ $200 ਵਿਆਜ ਦੇ ਮਿਲਾ ਕੇ ਉਸ ਨੂੰ ਦੇ ਦਿੱਤੇ। ਉਹ ਖੁਸ਼ ਸੀ, ਘਰ ਖਰੀਦਣ ਵਾਲਾ ਖੁਸ਼ ਸੀ, ਵਕੀਲ ਵੀ ਖੁਸ਼ ਸੀ ਤੇ ਮੈਂ ਵੀ। ਮੈਂ $20,000 'ਚ ਖਰੀਦੇ ਗਏ ਮਕਾਨ ਨੂੰ $60,000 'ਚ ਵੇਚ ਦਿੱਤਾ। ਮੇਰੇ ਕੋਲ ਖਰੀਦਦਾਰਾਂ ਦਾ ਮੁਖਤਾਰਨਾਮਾ ਭਾਵ ਅਟਾਰਨੀ ਵੀ ਸੀ, ਜਿਸ ਨੇ ਮੇਰੀ ਸੰਪਤੀ ਵਾਲੇ ਕਾਲਮ 'ਚ $40,000 ਜਮ੍ਹਾਂ ਕਰ ਦਿੱਤੇ। ਇਸ ਪੂਰੀ ਕਾਰਵਾਈ 'ਚ ਕੁੱਲ 5 ਘੰਟੇ ਲੱਗੇ ਸਨ। ਮੰਦੀ ਦੇ ਬਾਜ਼ਾਰ 'ਚ ਆਪਣੇ ਖਾਲੀ ਸਮੇਂ ਅੰਦਰ ਮੈਂ ਅਤੇ ਮੇਰੀ ਪਤਨੀ ਨੇ ਇਸ ਤਰ੍ਹਾਂ ਦੇ 6 ਸੌਦੇ ਨਿਪਟਾਏ, ਜਦੋਂ ਕਿ ਸਾਡਾ ਜ਼ਿਆਦਾ ਪੈਸਾ ਵੱਡੀਆਂ ਪ੍ਰਾਪਰਟੀਜ਼ ਅਤੇ ਸਟਾਕ ਮਾਰਕੀਟ ਵਿੱਚ ਫਸਿਆ ਹੋਇਆ ਸੀ। ਅਸੀਂ ਖਰੀਦਣ ਤੇ ਵੇਚਣ ਦੇ ਸੌਦਿਆਂ 'ਚ ਆਪਣੀ ਸੰਪਤੀ ਵਾਲੇ ਕਾਲਮ ਅੰਦਰ $1,90,000 ਤੋਂ ਜ਼ਿਆਦਾ ਬਣਾਉਣ 'ਚ ਸਫਲ ਹੋ ਗਏ ਸੀ। ਜਦੋਂ ਤੱਕ ਸਰਕਾਰ ਨੂੰ ਉਸ ਆਮਦਨ ਉੱਤੇ ਟੈਕਸ ਲਗਾਉਣ ਦਾ ਮੌਕਾ ਮਿਲਦਾ, ਉਦੋਂ ਤੱਕ ਇਹ ਕਾਨੂੰਨੀ ਤੌਰ 'ਤੇ ਖਰਚ ਹੋ ਚੁੱਕੇ ਸਨ। ਆਪਣੀ ਫਾਈਨੈਂਸ਼ੀਅਲ ਬੁੱਧੀ ਦੇ ਇਸਤੇਮਾਲ ਨਾਲ ਪੈਸਾ ਕਿਸ ਤਰ੍ਹਾਂ ਲੱਭਿਆ, ਇਹ ਇਸ ਦਾ ਸੌਖਾ ਉਦਾਹਰਨ ਹੈ।
ਪਰ ਜ਼ਿਆਦਾਤਰ ਲੋਕ ਇਸ ਤਰ੍ਹਾਂ ਨਹੀਂ ਕਰਦੇ। ਜ਼ਿਆਦਾਤਰ ਲੋਕ ਮਿਹਨਤ ਕਰੋ ਅਤੇ ਪੈਸੇ ਬਚਾਓ ਦੀ ਪੁਰਾਣੀ ਸਲਾਹ ਨੂੰ ਸੁਣਦੇ ਹਨ। ਇਹਨਾਂ ਵਿੱਚੋਂ ਕਿਹੜੀ ਸਲਾਹ ਤੁਹਾਨੂੰ ਜ਼ਿਆਦਾ ਮੁਸ਼ਕਲ ਲੱਗਦੀ ਹੈ? ਕਰੜੀ ਮਿਹਨਤ ਕਰੋ, 50% ਦੀ ਦਰ ਨਾਲ ਟੈਕਸ ਚੁਕਾਓ ਅਤੇ ਫਿਰ ਜਿਹੜੀ ਰਕਮ ਬਚਦੀ ਹੈ ਉਸ ਵਿੱਚੋਂ ਬਚਤ ਕਰੋ। ਤੁਹਾਡੀ ਬਚਤ 'ਤੇ ਤੁਹਾਨੂੰ 5% ਵਿਆਜ ਮਿਲਦਾ ਹੈ, ਜਿਸ ਉੱਤੇ ਇੱਕ ਵਾਰ ਫਿਰ ਟੈਕਸ ਦਿਓ। ਜਾਂ ਫਿਰ ਪੈਸੇ ਦੀ ਸਮਝ ਨੂੰ ਵਿਕਸਿਤ ਕਰਨ ਦਾ ਸਮਾਂ ਕੱਢੋ ਅਤੇ ਆਪਣੇ ਦਿਮਾਗ ਅਤੇ ਸੰਪਤੀ ਵਾਲੇ ਕਾਲਮ ਦੀ ਤਾਕਤ ਨੂੰ ਵਧਾਓ, ਆਪਣੇ ਦਿਮਾਗ ਨੂੰ ਇਸਤੇਮਾਲ ਕਰੋ। ਤੁਹਾਨੂੰ ਇਹਨਾਂ 'ਚੋਂ ਕਿਹੜੀ ਆਪਣੀ ਸੰਭਾਵਨਾ ਵਧੀਆ ਲੱਗਦੀ ਹੈ, ਉਹਦੇ 'ਤੇ ਜ਼ੋਰ ਦਿਓ। ਮੈਂ ਸਿਰਫ ਤੁਹਾਨੂੰ ਇੰਨੀ ਜਿਹੀ ਗੱਲ ਦੱਸਣਾ ਚਾਹੁੰਦਾ ਕਿ ਨਿਵੇਸ਼ ਆਉਂਦੇ ਜਾਂਦੇ ਰਹਿੰਦੇ ਹਨ, ਮਾਰਕੀਟ ਘਟਦਾ ਤੇ ਵੱਧਦਾ ਰਹਿੰਦਾ ਹੈ, ਅਰਥ ਵਿਵਸਥਾ ਸੁਧਰਦੀਆਂ ਤੇ ਵਿਗੜਦੀਆਂ ਰਹਿੰਦੀਆਂ ਨੇ। ਦੁਨੀਆ ਤੁਹਾਨੂੰ ਹਰ ਦਿਨ ਜ਼ਿੰਦਗੀ ਦੇ ਅਨੂਠੇ ਮੌਕੇ ਦਿੰਦੀ ਰਹਿੰਦੀ ਹੈ, ਤੁਹਾਨੂੰ ਜ਼ਿੰਦਗੀ ਦੇ ਹਰ ਦਿਨ, ਪਰ ਆਮ ਕਰਕੇ ਅਸੀਂ ਉਹਨਾਂ ਨੂੰ ਦੇਖ ਨਹੀਂ ਪਾਉਂਦੇ, ਪਰ ਉਹ ਉੱਥੇ ਹੀ ਹੁੰਦੇ ਹਨ। ਤੇ ਦੁਨੀਆ ਜਿੰਨੀ ਜ਼ਿਆਦਾ ਬਦਲਦੀ ਹੈ, ਟੈਕਨੋਲੋਜੀ ਜਿੰਨੀ ਜ਼ਿਆਦਾ ਬਦਲਦੀ ਹੈ, ਤੁਹਾਡੇ ਅਤੇ ਤੁਹਾਡੇ ਪਰਿਵਾਰ ਦੇ ਲਈ ਸਥਾਈ ਆਰਥਿਕ ਸੁਰੱਖਿਆ ਦੇ ਲਈ ਓਨੇ ਹੀ ਜ਼ਿਆਦਾ ਮੌਕੇ ਹੁੰਦੇ ਹਨ। ਮੈਨੂੰ ਪਤਾ ਹੈ ਕਿ ਪਰਿਵਰਤਨ ਹੋ ਰਹੇ ਤੇ ਹੋ ਰਹੇ ਹੋਣਗੇ। ਮੈਂ ਪਰਿਵਰਤਨਾਂ ਦਾ ਸਵਾਗਤ ਕਰਨਾ ਚਾਹੁੰਦਾ ਹਾਂ ਅਤੇ ਅਤੀਤ ਨਾਲ ਚਿਪਕਿਆ ਨਹੀਂ ਰਹਿਣਾ ਚਾਹੁੰਦਾ। ਮੈਂ ਜਾਣਦਾ ਹਾਂ ਕਿ ਮਾਰਕੀਟ 'ਚ ਤੇਜ਼ੀ ਆਵੇਗੀ ਅਤੇ ਮੰਦੀ ਵੀ। ਮੈਂ ਲਗਾਤਾਰ ਆਪਣੀ ਫਾਈਨੈਂਸ਼ੀਅਲ ਬੁੱਧੀ ਨੂੰ ਵਿਕਸਿਤ ਕਰਨਾ ਚਾਹੁੰਦਾ ਹਾਂ, ਕਿਉਂਕਿ ਮਾਰਕੀਟ ਵਿੱਚ ਪਰਿਵਰਤਨ ਉੱਤੇ ਕੁਝ ਆਪਣੀਆਂ ਨੌਕਰੀਆਂ ਲਈ ਆਪਣੇ ਗੋਡਿਆਂ ਨੂੰ ਟੇਕ ਕੇ ਭੀਖ ਮੰਗਣਗੇ। ਇਸ ਸਮੇਂ ਕਈ ਹੋਰ ਲੋਕ ਜ਼ਿੰਦਗੀ ਵੱਲੋਂ ਦਿੱਤੇ ਗਏ ਨਿੰਬੂਆਂ ਨੂੰ ਲੈ ਕੇ ਉਹਨਾਂ ਨੂੰ ਕਰੋੜਾਂ 'ਚ ਬਦਲ ਲੈਣਗੇ। ਇਹੀ ਫਾਈਨੈਂਸ਼ੀਅਲ ਬੁੱਧੀ ਹੈ। ਜੇਕਰ ਤੁਸੀਂ ਫਾਈਨੈਂਸ਼ੀਅਲ ਬੁੱਧੀ ਦੇ ਚਾਰ ਸਤੰਭਾਂ ਦੇ ਜਾਣਕਾਰ ਹੋ, ਨਿੱਜੀ ਤੌਰ 'ਤੇ ਮੈਂ ਫਾਈਨੈਂਸ਼ੀਅਲ ਵਾਧੇ ਦੇ ਲਈ ਦੋ ਪ੍ਰਮੁੱਖ ਸਾਧਨਾਂ ਦਾ ਇਸਤੇਮਾਲ ਕਰਦਾ ਹਾਂ, ਰੀਅਲ ਅਸਟੇਟ ਤੇ ਛੋਟੇ ਸਟਾਕਸ। ਮੈਂ ਰੀਅਲ ਅਸਟੇਟ ਨੂੰ ਆਪਣੀ ਨੀਂਹ ਵਾਂਗ ਇਸਤੇਮਾਲ ਕਰਦਾ ਹਾਂ। ਹਰ ਦਿਨ ਮੇਰੀ ਪ੍ਰਾਪਰਟੀਜ਼ ਕੈਸ਼ ਫਲੋ ਪ੍ਰਦਾਨ ਕਰਦੀ ਹੈ ਤੇ ਉਹਨਾਂ ਦਾ ਮੁੱਲ ਵੱਧਦਾ ਜਾਂਦਾ ਹੈ। ਛੋਟੀ ਪੂੰਜੀ ਦੇ ਸਟਾਕਸ ਨੂੰ ਤੇਜ਼ ਵਾਧੇ ਲਈ ਇਸਤੇਮਾਲ ਕੀਤਾ ਜਾਂਦਾ ਹੈ। ਮੈਂ ਆਪਣੇ ਵੱਲੋਂ ਕੀਤੀ ਗਈ ਹਰ ਚੀਜ਼ ਦੀ ਸਿਫਾਰਸ਼ ਨਹੀਂ ਕਰਦਾ। ਉਦਾਹਰਨ ਕੇਵਲ ਉਦਾਹਰਨ ਲਈ ਹੀ ਹਨ। ਜੇਕਰ ਮੌਕਾ ਬਹੁਤ ਜਟਿਲ ਹੈ ਤਾਂ ਮੈਂ ਨਿਵੇਸ਼ ਨੂੰ ਨਹੀਂ ਸਮਝ ਪਾਉਂਦਾ, ਮੈਂ ਨਿਵੇਸ਼ ਨਹੀਂ ਕਰਦਾ। ਪੈਸਿਆਂ ਦੇ ਬਾਰੇ ਨਿਰਣੇ ਲੈਣ ਲਈ ਸਾਨੂੰ ਕੇਵਲ ਸਧਾਰਨ ਗਣਿਤ ਦੀ, ਸਧਾਰਨ ਬੁੱਧੀ ਦੀ ਲੋੜ ਪੈਂਦੀ ਹੈ।
ਉਦਾਹਰਨ ਦਾ ਇਸਤੇਮਾਲ ਹੇਠਾਂ ਦਿੱਤੇ ਗਏ ਪੰਜ ਕਾਰਨਾਂ ਕਰਕੇ ਕੀਤਾ ਜਾਂਦਾ ਹੈ। ਲੋਕਾਂ ਨੂੰ ਜ਼ਿਆਦਾ ਸਿੱਖਣ ਲਈ ਪ੍ਰੇਰਿਤ ਕਰਨ ਲਈ, ਲੋਕਾਂ ਨੂੰ ਇਹ ਦੱਸਣ ਲਈ ਕਿ ਨੀਂਹ ਮਜ਼ਬੂਤ ਹੈ ਤਾਂ ਪੈਸਿਆਂ ਦਾ ਮਹਿਲ ਬਣਾਉਣਾ ਸੌਖਾ ਹੈ, ਇਹ ਦੱਸਣ ਲਈ ਕਿ ਕੋਈ ਵੀ ਢੇਰ ਸਾਰਾ ਪੈਸਾ ਬਣਾ ਸਕਦਾ ਹੈ, ਇਹ ਦਿਖਾਉਣ ਲਈ ਕਿ ਤੁਹਾਡੇ ਮੰਤਵਾਂ ਨੂੰ ਹਾਸਲ ਕਰਨ ਦੇ ਕਰੋੜਾਂ ਤਰੀਕੇ ਹਨ, ਇਹ ਦੱਸਣ ਲਈ ਕਿ ਇਹ ਕੋਈ ਰਾਕਟ ਵਿਗਿਆਨ ਨਹੀਂ ਹੈ। 1999 'ਚ ਮੈਂ ਓਰੇਗੋਨ ਦੇ ਪੋਰਟਲੈਂਡ ਦੀ ਇੱਕ ਖੂਬਸੂਰਤ ਜਗ੍ਹਾ ਉੱਤੇ ਜੌਗਿੰਗ ਕਰਿਆ ਕਰਦਾ ਸੀ। ਇਹ ਇੱਕ ਉਪਨਗਰ ਸੀ ਜਿੱਥੇ ਛੋਟੇ-ਛੋਟੇ ਘਰ ਬਣੇ ਹੋਏ ਸਨ। ਉਹ ਛੋਟੇ ਤੇ ਸੁੰਦਰ ਸਨ। ਹਰ ਕਿਤੇ ਮੈਨੂੰ ਵਿਕਾਊ ਹਨ ਦੇ ਬੋਰਡ ਦਿਖਦੇ ਸਨ। ਟਿੰਬਰ ਮਾਰਕੀਟ ਦਾ ਬੜਾ ਮਾੜਾ ਹਾਲ ਸੀ। ਸਟਾਕ ਮਾਰਕੀਟ 'ਚ ਕ੍ਰੈਸ਼ ਹੋਇਆ ਤੇ ਅਰਥ ਵਿਵਸਥਾ ਵਿੱਚ ਮੰਦੀ ਸੀ। ਇੱਕ ਸੜਕ 'ਤੇ ਮੈਂ ਇੱਕ ਵਿਕਾਊ ਹਨ ਦਾ ਬੋਰਡ ਦੇਖਿਆ, ਜਿਹੜਾ ਕਿ ਉੱਥੇ ਕਾਫ਼ੀ ਸਮੇਂ ਤੋਂ ਲੱਗਿਆ ਹੋਇਆ ਸੀ। ਇਹ ਪੁਰਾਣਾ ਦਿਖ ਰਿਹਾ ਸੀ। ਇੱਕ ਦਿਨ ਇਹਨਾਂ ਦੇ ਕੋਲ ਜੌਗਿੰਗ ਕਰਦੇ ਸਮੇਂ ਮੇਰੀ ਮੁਲਾਕਾਤ ਇਸ ਦੇ ਮਾਲਕ ਨਾਲ ਹੋ ਗਈ, ਜੋ ਕਿ ਬਹੁਤ ਪਰੇਸ਼ਾਨ ਦਿਖ ਰਿਹਾ ਸੀ। ਮੈਂ ਪੁੱਛਿਆ, "ਤੁਸੀਂ ਆਪਣੇ ਘਰ ਦੀ ਕੀਮਤ ਲਾਈ ਹੈ?" ਮਾਲਕ ਘੁੰਮਿਆ ਤੇ ਉਸਨੇ ਬੜੀ ਫਿੱਕੀ ਮੁਸਕਰਾਹਟ ਨਾਲ ਕਿਹਾ, "ਤੁਸੀਂ ਕੀਮਤ ਲਾ ਲਓ। ਉਹ ਇੱਕ ਸਾਲ ਤੋਂ ਜ਼ਿਆਦਾ ਸਮੇਂ ਤੋਂ ਵਿਕਾਊ ਹੈ ਤੇ ਹੁਣ ਤੱਕ ਕੋਈ ਵੀ ਇਸ ਨੂੰ ਦੇਖਣ ਤੱਕ ਨਹੀਂ ਆਇਆ।" "ਮੈਂ ਇਸ ਨੂੰ ਦੇਖਣਾ ਚਾਹੁੰਦਾ ਹਾਂ," ਮੈਂ ਕਿਹਾ, ਤੇ ਅੱਧੇ ਘੰਟੇ ਬਾਅਦ ਮੈਂ ਇਸ ਨੂੰ $20,000 'ਚ ਖਰੀਦ ਲਿਆ, ਜਿਹੜੀ ਉਸ ਕੋਲੋਂ ਮੰਗੀ ਗਈ ਕੀਮਤ ਤੋਂ ਬਹੁਤ ਘੱਟ ਸੀ। ਇਹ ਦੋ ਬੈੱਡਰੂਮ ਦਾ ਛੋਟਾ ਜਿਹਾ ਸੁੰਦਰ ਘਰ ਸੀ, ਜਿਸ ਦੀਆਂ ਖਿੜਕੀਆਂ 'ਤੇ ਜਿੰਜਰਬ੍ਰੈਡ ਟ੍ਰਿਮ ਸੀ। ਇਹ 1930 'ਚ ਬਣਿਆ ਸੀ ਤੇ ਇਸ ਦਾ ਰੰਗ ਹਲਕਾ ਨੀਲਾ ਸੀ। ਅੰਦਰ ਇੱਕ ਸੁੰਦਰ ਚਟਾਨੀ ਫਾਇਰਪਲੇਸ ਅਤੇ ਛੋਟੇ-ਛੋਟੇ ਦੋ ਬੈੱਡਰੂਮ ਸਨ। ਇਹ ਕਿਰਾਏ ਉੱਤੇ ਦੇਣ ਲਈ ਇੱਕ ਆਦਰਸ਼ ਘਰ ਸੀ। ਮੈਂ ਮਾਲਕ ਨੂੰ $45,000 ਦੇ ਘਰ ਵਾਸਤੇ $5,000 ਨਕਦ ਦਿੱਤੇ ਸਨ, ਜਿਸ ਦੀ ਅਸਲ ਕੀਮਤ $65,000 ਹੋਵੇਗੀ। ਪਰ ਦਿੱਕਤ ਸਿਰਫ਼ ਇੰਨੀ ਸੀ ਕਿ ਇਸ ਨੂੰ ਕੋਈ ਖਰੀਦਣਾ ਨਹੀਂ ਸੀ ਚਾਹੁੰਦਾ। ਮਾਲਕ ਨੇ ਇੱਕ ਹਫ਼ਤੇ 'ਚ ਇਸ ਨੂੰ ਖਾਲੀ ਕਰ ਦਿੱਤਾ ਤੇ ਉਹ ਇਸ ਤੋਂ ਪਿੱਛਾ ਛੁਡਵਾ ਕੇ ਖੁਸ਼ ਹੋਇਆ। ਮੇਰਾ ਪਹਿਲਾ ਕਿਰਾਏਦਾਰ ਉੱਥੇ ਆ ਗਿਆ, ਜਿਹੜਾ ਇੱਕ ਸਥਾਨੀ ਕਾਲਜ 'ਚ ਪ੍ਰੋਫੈਸਰ ਸੀ। ਮਾਰਟਗੇਜ ਖਰਚ ਅਤੇ ਮੈਨੇਜਮੈਂਟ ਫੀਸ ਚੁਕਾਉਣ ਤੋਂ ਬਾਅਦ ਹਰ ਮਹੀਨੇ ਦੇ ਅੰਤ ਵਿੱਚ ਮੇਰੀ ਜੇਬ ਅੰਦਰ $40 ਆਉਂਦੇ ਸਨ, ਜੋ ਕੋਈ ਬਹੁਤ ਵੱਡੀ ਰਕਮ ਨਹੀਂ ਸੀ। ਇੱਕ ਸਾਲ ਬਾਅਦ ਓਰੇਗੋਨ ਦਾ ਰੀਅਲ ਅਸਟੇਟ ਬਾਜ਼ਾਰ ਮੰਦੀ ਤੋਂ ਉੱਭਰ ਗਿਆ ਅਤੇ ਵਧਣ ਲੱਗਾ। ਕੈਲੀਫੋਰਨੀਆ ਦੇ ਨਿਵੇਸ਼ਕਾਂ ਕੋਲ ਆਪਣੇ ਰੀਅਲ ਅਸਟੇਟ ਮਾਰਕੀਟ ਦੀ ਤੇਜ਼ੀ ਦਾ ਬਹੁਤ ਸਾਰਾ ਪੈਸਾ ਸੀ ਅਤੇ ਉਹ ਉੱਤਰ ਦਿਸ਼ਾ ਵਿੱਚ ਆ ਕੇ ਓਰੇਗੋਨ ਦੇ ਵਾਸ਼ਿੰਗਟਨ 'ਚ ਖਰੀਦਦਾਰੀ ਕਰ ਰਿਹਾ ਸੀ।
ਮੈਂ ਉਸ ਛੋਟੇ ਜਿਹੇ ਘਰ ਨੂੰ ਕੈਲੀਫੋਰਨੀਆ ਤੋਂ ਆਏ ਇੱਕ ਨੌਜਵਾਨ ਜੋੜੇ ਨੂੰ $95,000 'ਚ ਵੇਚ ਦਿੱਤਾ, ਜਿਨ੍ਹਾਂ ਨੂੰ ਇਹ ਬਹੁਤ ਸਸਤਾ ਸੌਦਾ ਲੱਗ ਰਿਹਾ ਸੀ। ਇਸ ਸੌਦੇ 'ਚ ਮੈਨੂੰ ਤਕਰੀਬਨ $40,000 ਦਾ ਕੈਪੀਟਲ ਗੇਨ ਹੋਇਆ, ਜਿਹੜਾ ਮੈਂ 1031 ਦੇ ਟੈਕਸ ਬੀਨ ਐਕਸਚੇਂਜ 'ਚ ਰੱਖ ਦਿੱਤੇ। ਮੈਂ ਆਪਣੇ ਪੈਸੇ ਨੂੰ ਲੈ ਕੇ ਕੋਈ ਵੱਡੀ ਪ੍ਰਾਪਰਟੀ ਖਰੀਦਣ ਚੱਲ ਪਿਆ। ਇੱਕ ਮਹੀਨੇ 'ਚ ਮੈਨੂੰ ਬੀਵਰਟਨ, ਓਰੇਗੋਨ ਵਿੱਚ ਐਟੇਲ ਪਲਾਂਟ ਦੇ ਕੋਲ ਇੱਕ 12 ਯੂਨਿਟ ਦਾ ਅਪਾਰਟਮੈਂਟ ਮਿਲ ਗਿਆ। ਉਸ ਦੇ ਮਾਲਕ ਜਰਮਨੀ 'ਚ ਰਹਿੰਦੇ ਸਨ ਤੇ ਉਹਨਾਂ ਨੂੰ ਇਸ ਦੀ ਕੀਮਤ ਦਾ ਅੰਦਾਜ਼ਾ ਹੀ ਨਹੀਂ ਸੀ ਤੇ ਇੱਕ ਵਾਰ ਫਿਰ ਉਹ ਇਹਨਾਂ ਕੋਲੋਂ ਪਿੱਛਾ ਛਡਵਾਉਣਾ ਚਾਹੁੰਦੇ ਸਨ। ਮੈਂ $450,000 ਦੀ ਇਮਾਰਤ ਦੇ ਲਈ $275,000 ਦੇਣ ਦੀ ਪੇਸ਼ਕਸ਼ ਦਿੱਤੀ। ਉਹ $300,000 'ਤੇ ਮੰਨ ਗਏ। ਮੈਂ ਇਸ ਨੂੰ ਖਰੀਦ ਲਿਆ ਤੇ ਇਹਨਾਂ ਨੂੰ 2 ਸਾਲ ਤੱਕ ਆਪਣੇ ਕੋਲ ਰੱਖਿਆ। ਫਿਰ ਉਸੇ 1031 ਐਕਸਚੇਂਜ ਪ੍ਰਕਿਰਿਆ ਦਾ ਫਾਇਦਾ ਚੁੱਕਦੇ ਹੋਏ ਮੈਂ ਉਸ ਇਮਾਰਤ ਨੂੰ $495,000 'ਚ ਵੇਚ ਦਿੱਤਾ ਅਤੇ ਐਰੀਜ਼ੋਨਾ, ਫਿਨਿਕਸ ਵਿੱਚ ਇੱਕ 30 ਯੂਨਿਟ ਦਾ ਅਪਾਰਟਮੈਂਟ ਖਰੀਦ ਲਿਆ। ਉਦੋਂ ਤੱਕ ਅਸੀਂ ਫਿਨਿਕਸ ਚਲੇ ਗਏ ਤੇ ਸਾਨੂੰ ਉਂਝ ਵੀ ਇਹਨਾਂ ਨੂੰ ਵੇਚਣਾ ਹੀ ਸੀ। ਪਹਿਲਾਂ ਜਿਹੜਾ ਹਾਲ ਓਰੇਗੋਨ ਦੇ ਬਾਜ਼ਾਰ ਦਾ ਸੀ, ਉਹੀ ਮੰਦੀ ਦਾ ਮਾਹੌਲ ਫਿਨੀਨਿਕਸ ਰੀਅਲ ਐਸਟੇਟ ਮਾਰਕੀਟ 'ਚ ਦੇਖਣ ਨੂੰ ਮਿਲਿਆ। ਫਿਨਿਕਸ 'ਚ 30 ਯੂਨਿਟ ਦੇ ਅਪਾਰਟਮੈਂਟ ਇਮਾਰਤ ਦੀ ਕੀਮਤ $875,000 ਸੀ, ਜਿਸ ਵਿੱਚੋਂ $225,000 ਡਾਊਨ ਪੇਮੈਂਟ ਸੀ। 30 ਯੂਨਿਟਾਂ ਤੋਂ ਆਉਣ ਵਾਲਾ ਕੈਸ਼ ਫਲੋ $5,000 ਹਰ ਮਹੀਨੇ ਤੋਂ ਕੁਝ ਜ਼ਿਆਦਾ ਸੀ। ਐਰੀਜ਼ੋਨਾ ਦਾ ਬਾਜ਼ਾਰ ਵੀ ਵਧਣ ਲੱਗਾ ਤੇ 1996 'ਚ ਇੱਕ ਕੈਲੋਰਾਡੋ ਦੇ ਨਿਵੇਸ਼ਕ ਨੇ ਸਾਨੂੰ ਉਸ ਪ੍ਰਾਪਰਟੀ ਦੇ ਲਈ $12 ਲੱਖ ਦੇਣ ਦੀ ਪੇਸ਼ਕਸ਼ ਰੱਖੀ। ਮੇਰੀ ਪਤਨੀ ਤੇ ਮੈਂ ਵੇਚਣ ਉੱਤੇ ਵਿਚਾਰ ਕਰ ਰਹੇ ਸੀ, ਪਰ ਅਸੀਂ ਇਹ ਦੇਖਣ ਦਾ ਇੰਤਜ਼ਾਰ ਕੀਤਾ ਕਿ ਕਾਂਗਰਸ ਕੈਪੀਟਲ ਗੇਨ ਕਾਨੂੰਨਾਂ ਵਿੱਚ ਪਰਿਵਰਤਨ ਕਰੇਗੀ। ਜੇਕਰ ਉਹ ਪਰਿਵਰਤਨ ਕਰਦੀ ਹੈ ਤਾਂ ਪ੍ਰਾਪਰਟੀ ਦੀ ਕੀਮਤ 15 ਤੋਂ 20% ਵੱਧ ਜਾਵੇਗੀ। ਇਸ ਤੋਂ ਇਲਾਵਾ ਹਰ ਮਹੀਨੇ $5,000 ਮਿਲਦੇ ਰਹਿਣਾ ਚੰਗਾ ਲੱਗਦਾ ਸੀ। ਇਸ ਉਦਾਹਰਨ ਵਿੱਚ ਮੁੱਦੇ ਦੀ ਗੱਲ ਇਹ ਸੀ ਕਿ ਕਿਵੇਂ ਛੋਟੀ ਜਿਹੀ ਰਕਮ ਇੱਕ ਵੱਡੀ ਰਕਮ ਵਿੱਚ ਬਦਲ ਸਕਦੀ ਹੈ। ਇੱਕ ਵਾਰ ਫਿਰ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਇਸ ਦੇ ਲਈ ਫਾਈਨੈਂਸ਼ੀਅਲ ਸਟੇਟਮੈਂਟ, ਨਿਵੇਸ਼ ਦੀ ਰਣਨੀਤੀ, ਬਾਜ਼ਾਰ ਦੀ ਸਮਝ ਅਤੇ ਕਾਨੂੰਨਾਂ ਦੀ ਜਾਣਕਾਰੀ ਹੋਣਾ ਲੋੜੀਂਦੀ ਹੈ। ਜੇਕਰ ਲੋਕ ਇਹਨਾਂ ਵਿਸ਼ਿਆਂ ਦੇ ਬਾਰੇ ਜਾਣਕਾਰੀ ਨਹੀਂ ਰੱਖਦੇ, ਤਾਂ ਸਪਸ਼ਟ ਤੌਰ 'ਤੇ ਉਹ ਸਟੈਂਡਰਡ ਸਲਾਹ ਦਾ ਪਾਲਣ ਕਰਨਗੇ ਜਿਹੜੀ ਕਹਿੰਦੀ ਹੈ ਕਿ ਸੁਰੱਖਿਅਤ ਖੇਡ ਖੇਡਣਾ ਚਾਹੀਦਾ ਹੈ ਤੇ ਸੁਰੱਖਿਅਤ ਨਿਵੇਸ਼ਾਂ 'ਚ ਪੈਸਾ ਲਗਾਉਣਾ ਚਾਹੀਦਾ ਹੈ। ਸੁਰੱਖਿਅਤ ਨਿਵੇਸ਼ਾਂ ਨਾਲ ਸਮੱਸਿਆ ਇਹ ਹੈ ਕਿ ਇਹ ਆਮ ਕਰਕੇ ਬਹੁਤ ਘੱਟ ਮੁਨਾਫ਼ਾ ਦਿੰਦੇ ਹਨ।
ਉਹਨਾਂ ਨੂੰ ਇੰਨਾ ਸੁਰੱਖਿਅਤ ਬਣਾ ਦਿੱਤਾ ਜਾਂਦਾ ਹੈ ਕਿ ਉਹਨਾਂ ਤੋਂ ਮਿਲਣ ਵਾਲਾ ਮੁਨਾਫ਼ਾ ਘੱਟ ਹੋ ਜਾਂਦਾ ਹੈ। ਜ਼ਿਆਦਾਤਰ ਵੱਡੇ ਬ੍ਰੋਕਰ ਹਾਊਸਿਸ ਖਤਰੇ ਭਰੇ ਸੌਦਿਆਂ ਤੋਂ ਬਚਦੇ ਹਨ ਤਾਂ ਕਿ ਉਹ ਆਪਣੇ ਆਪ ਦੇ ਬਲ ਆਪਣੇ ਗ੍ਰਾਹਕਾਂ ਦੀ ਸੁਰੱਖਿਆ ਕਰ ਸਕਣ, ਤੇ ਇਹ ਨੀਤੀ ਸਮਝਦਾਰੀ ਦੀ ਵੀ ਹੈ। ਅਸਲੀ ਗਰਮ ਸੌਦੇ ਨੌਸਿਖੀਆਂ ਨੂੰ ਨਹੀਂ ਦਿੱਤੇ ਜਾਂਦੇ। ਆਮ ਕਰਕੇ ਸਰਬਸ਼੍ਰੇਸ਼ਠ ਸੌਦੇ ਉਹਨਾਂ ਲੋਕਾਂ ਲਈ ਸੁਰੱਖਿਅਤ ਰੱਖੇ ਜਾਂਦੇ ਹਨ ਜਿਹੜੇ ਇਸ ਖੇਡ ਨੂੰ ਚੰਗੀ ਤਰ੍ਹਾਂ ਸਮਝਦੇ ਨੇ, ਤੇ ਇਹ ਸੌਦੇ ਅਮੀਰਾਂ ਨੂੰ ਹੋਰ ਵੀ ਜ਼ਿਆਦਾ ਅਮੀਰ ਬਣਾ ਦਿੰਦੇ ਨੇ। ਉਂਝ ਵੀ ਇਸ ਤਰ੍ਹਾਂ ਦੇ ਖਤਰਿਆਂ ਨਾਲ ਭਰੇ ਸੌਦੇ ਨੌਸਿਖੀਆਂ ਦੇ ਸਾਹਮਣੇ ਰੱਖਣਾ ਤਕਨੀਕੀ ਤੌਰ 'ਤੇ ਗੈਰ ਕਾਨੂੰਨੀ ਮੰਨਿਆ ਜਾਂਦਾ ਹੈ, ਪਰ ਇਸ ਤਰ੍ਹਾਂ ਕਦੇ-ਕਦਾਈਂ ਹੋ ਜਾਂਦਾ ਹੈ। ਮੈਂ ਜਿੰਨਾ ਜ਼ਿਆਦਾ ਦੁਨੀਆਂਦਾਰੀ ਹੁੰਦਾ ਜਾਂਦਾ, ਓਨੇ ਹੀ ਅਵਸਰ ਮੈਨੂੰ ਮਿਲਦੇ ਜਾਂਦੇ ਨੇ। ਜ਼ਿੰਦਗੀ 'ਚ ਪੈਸਿਆਂ ਦੀ ਬੁੱਧੀ ਵਿਕਸਿਤ ਕਰਨ ਦਾ ਇੱਕ ਹੋਰ ਫਾਇਦਾ ਇਹ ਹੁੰਦਾ ਹੈ ਕਿ ਇਸ ਨਾਲ ਤੁਹਾਡੇ ਸਾਹਮਣੇ ਜ਼ਿਆਦਾ ਮੌਕੇ ਆਉਂਦੇ ਹਨ, ਤੇ ਤੁਹਾਡੀ ਪੈਸਿਆਂ ਦੀ ਬੁੱਧੀ ਜਿੰਨੀ ਜ਼ਿਆਦਾ ਵੱਧਦੀ ਹੈ, ਤੁਹਾਡੇ ਲਈ ਇਹ ਦੱਸਣਾ ਓਨਾ ਹੀ ਸੌਖਾ ਹੋ ਜਾਂਦਾ ਹੈ ਕਿ ਕੋਈ ਸੌਦਾ ਚੰਗਾ ਹੈ ਜਾਂ ਮਾੜਾ। ਤੁਹਾਡੀ ਬੁੱਧੀ ਇੱਕਦਮ ਇੱਕ ਮਾੜੇ ਸੌਦੇ ਦੀ ਪਹਿਚਾਣ ਕਰ ਸਕਦੀ ਹੈ ਜਾਂ ਫਿਰ ਇੱਕ ਮਾੜੇ ਸੌਦੇ ਨੂੰ ਚੰਗੇ ਸੌਦੇ 'ਚ ਬਦਲ ਸਕਦੀ ਹੈ। ਮੈਂ ਜਿੰਨਾ ਜ਼ਿਆਦਾ ਸਿੱਖਦਾ ਹਾਂ, ਤੇ ਸਿੱਖਣ ਦੇ ਲਈ ਅਜੇ ਬੜਾ ਕੁਝ ਬਾਕੀ ਹੈ, ਮੈਂ ਓਨਾ ਹੀ ਜ਼ਿਆਦਾ ਪੈਸਾ ਸਿਰਫ ਇਸ ਲਈ ਕਮਾਉਂਦਾ ਹਾਂ ਕਿਉਂਕਿ ਸਮੇਂ ਦੇ ਨਾਲ-ਨਾਲ ਮੇਰਾ ਤਜਰਬਾ ਤੇ ਬੁੱਧੀ ਵੱਧਦੀ ਜਾਂਦੀ ਹੈ। ਮੇਰੇ ਕੁਝ ਦੋਸਤ ਹੁਣੇ ਵੀ ਸੁਰੱਖਿਅਤ ਖੇਡਾਂ ਖੇਡਦੇ ਨੇ ਤੇ ਆਪਣੇ ਪ੍ਰੋਫੈਸ਼ਨ 'ਚ ਕਰੜੀ ਮਿਹਨਤ ਕਰ ਰਹੇ ਨੇ, ਪਰ ਉਹਨਾਂ ਦੀ ਪੈਸਿਆਂ ਦੀ ਬੁੱਧੀ ਵਿਕਸਿਤ ਨਹੀਂ ਹੋਈ, ਜਿਸ ਦੇ ਵਿਕਸਿਤ ਹੋਣ 'ਚ ਬੜਾ ਸਮਾਂ ਲੱਗਦਾ ਹੈ। ਮੇਰੀ ਕੁੱਲ ਜਮ੍ਹਾਂ ਫਿਲਾਸਫੀ ਹੈ ਆਪਣੇ ਸੰਪਤੀ ਵਾਲੇ ਕਾਲਮ ਵਿੱਚ ਬੀਜ ਬੋਣਾ। ਇਹ ਮੇਰਾ ਫਾਰਮੂਲਾ ਹੈ। ਮੈਂ ਇਸ ਨੂੰ ਛੋਟੇ ਪੈਮਾਨੇ 'ਤੇ ਸ਼ੁਰੂ ਕਰਦਾ ਤੇ ਬੀਜ ਬੋ ਦਿੰਦਾ ਹਾਂ। ਕੁਝ ਬੀਜ ਪੁੰਗਰ ਪੈਂਦੇ ਹਨ ਤੇ ਕੁਝ ਨਹੀਂ। ਸਾਡੇ ਰੀਅਲ ਅਸਟੇਟ ਕਾਰਪੋਰੇਸ਼ਨ ਵਿੱਚ ਸਾਡੇ ਕੋਲ ਕਰੋੜਾਂ ਡਾਲਰ ਦੀ ਪ੍ਰਾਪਰਟੀ ਹੈ। ਇਹ ਸਾਡਾ ਆਪਣਾ REIT ਯਾਨੀ ਰੀਅਲ ਅਸਟੇਟ ਇਨਵੈਸਟਮੈਂਟ ਟਰੱਸਟ ਹੈ। ਹੁਣ ਮੈਂ ਤੁਹਾਨੂੰ ਇੱਕ ਪਤੇ ਦੀ ਗੱਲ ਦੱਸਣਾ ਚਾਹੁੰਦਾ ਹਾਂ ਕਿ ਇਹਨਾਂ ਕਰੋੜਾਂ ਵਿੱਚੋਂ ਕਿਹੜੀ ਪ੍ਰਾਪਰਟੀਜ਼ ਤਾਂ 5000 ਤੋਂ $10,000 ਦੇ ਨਿਵੇਸ਼ ਤੋਂ ਸ਼ੁਰੂ ਹੋਈਆਂ ਸਨ। ਨਕਦ ਪੈਸੇ ਨਾਲ ਖਰੀਦੀ ਗਈ ਇਹ ਪ੍ਰਾਪਰਟੀਜ਼ ਖੁਸ਼ਕਿਸਮਤ ਨਾਲ ਤੇਜ਼ੀ ਨਾਲ ਵਧਦੇ ਬਾਜ਼ਾਰ 'ਚ ਜ਼ਿਆਦਾ ਕੀਮਤੀ ਹੋ ਗਈਆਂ ਸਨ ਤੇ ਟੈਕਸ ਤੋਂ ਮੁਕਤ ਰਹਿੰਦੇ ਹੋਏ ਇਹਨਾਂ ਨੂੰ ਖਰੀਦਿਆ ਤੇ ਵੇਚਿਆ ਗਿਆ ਸੀ ਅਤੇ ਇਸ ਤਰ੍ਹਾਂ ਕਈ ਸਾਲਾਂ ਤੱਕ ਕੀਤਾ ਗਿਆ। ਸਾਡਾ ਇੱਕ ਸਟਾਕ ਪੋਰਟਫੋਲੀਓ ਵੀ ਹੈ, ਜਿਸ ਨੂੰ ਮੈਂ ਤੇ ਮੇਰੀ ਪਤਨੀ ਸਾਡਾ ਪਰਸਨਲ ਮਿਊਚੁਅਲ ਫੰਡ ਕਹਿੰਦੇ ਹਾਂ। ਸਾਡੇ ਕੁਝ ਦੋਸਤ ਸਾਡੇ ਵਰਗੇ ਨਿਵੇਸ਼ਕਾਂ ਦੇ ਨਾਲ ਹੀ ਬਿਜ਼ਨਸ ਕਰਦੇ ਹਨ, ਜਿਨ੍ਹਾਂ ਦੇ ਕੋਲ ਹਰ ਮਹੀਨੇ ਨਿਵੇਸ਼ ਕਰਨ ਦੇ ਲਈ ਕੁਝ ਹੋਰ ਧਨ ਹੁੰਦਾ ਹੈ। ਅਸੀਂ ਜ਼ਿਆਦਾਤਰ ਖਤਰੇ ਚੁੱਕਣ ਵਾਲੀ ਪ੍ਰਾਈਵੇਟ ਕੰਪਨੀਆਂ ਦੇ ਸ਼ੇਅਰ ਖਰੀਦਦੇ ਹਾਂ, ਜਿਹੜੀਆਂ ਕਿ ਅਮਰੀਕਾ ਜਾਂ ਕੈਨੇਡਾ ਵਿੱਚ ਸਟਾਕ ਐਕਸਚੇਂਜ 'ਤੇ ਪ੍ਰਚਲਿਤ ਹੋਣ।
ਪੈਸਾ ਕਿੰਨੀ ਤੇਜ਼ੀ ਨਾਲ ਵਧਦਾ ਹੈ, ਇਸ ਦਾ ਉਦਾਹਰਨ ਇਸ ਤਰ੍ਹਾਂ ਦੇਖੋ। ਅਸੀਂ ਕੰਪਨੀ ਦੇ ਪ੍ਰਚਲਿਤ ਹੋਣ ਤੋਂ ਪਹਿਲਾਂ 25 ਸੈਂਟ ਪ੍ਰਤੀ ਸ਼ੇਅਰ ਦੀ ਦਰ 'ਤੇ 1 ਲੱਖ ਸ਼ੇਅਰ ਖਰੀਦੇ। 6 ਮਹੀਨਿਆਂ ਬਾਅਦ ਜਦੋਂ ਕੰਪਨੀ ਸ਼ੇਅਰ ਬਾਜ਼ਾਰ ਵਿੱਚ ਦਰਜ ਹੋ ਗਈ, ਤਾਂ ਉਸ ਦੇ ਸ਼ੇਅਰ ਦੇ ਭਾਅ $2 ਪ੍ਰਤੀ ਸ਼ੇਅਰ ਹੋ ਗਏ। ਜੇਕਰ ਕੰਪਨੀ ਦਾ ਪ੍ਰਬੰਧਨ ਚੰਗਾ ਹੈ, ਤਾਂ ਕੀਮਤਾਂ ਵਧਦੀਆਂ ਨੇ ਤੇ ਸਟਾਕ $20 ਪ੍ਰਤੀ ਸ਼ੇਅਰ ਜਾਂ ਇਸ ਤੋਂ ਵੀ ਜ਼ਿਆਦਾ ਹੋਵੇਗਾ। ਇਹੋ ਜਿਹੇ ਵੀ ਕਈ ਸਾਲ ਰਹੇ ਹਨ ਜਦੋਂ ਸਾਡੇ $25,000 ਇੱਕ ਸਾਲ ਤੋਂ ਵੀ ਘੱਟ ਸਮੇਂ ਅੰਦਰ $10 ਲੱਖ ਬਣ ਗਏ। ਇਹ ਜੂਆ ਨਹੀਂ ਹੈ ਜੇਕਰ ਤੁਸੀਂ ਜਾਣਦੇ ਹੋ ਕਿ ਤੁਸੀਂ ਕੀ ਕਰ ਰਹੇ ਹੋ। ਇਹ ਜੂਆ ਹੈ ਜੇਕਰ ਤੁਸੀਂ ਸੌਦੇ ਵਿੱਚ ਆਪਣਾ ਪੈਸਾ ਸੁੱਟ ਰਹੇ ਹੋ ਅਤੇ ਰੱਬ ਕੋਲੋਂ ਸਫਲ ਹੋਣ ਲਈ ਦੁਆ ਕਰ ਰਹੇ ਹੋ। ਤੁਹਾਨੂੰ ਆਪਣੇ ਤਕਨੀਕੀ ਗਿਆਨ, ਬੁੱਧੀ ਤੇ ਖੇਡ ਦੇ ਪ੍ਰਤੀ ਪ੍ਰੇਮ ਦੀ ਲੋੜ ਹੋਵੇਗੀ ਤਾਂ ਕਿ ਖਤਰੇ ਘੱਟ ਤੋਂ ਘੱਟ ਰਹਿਣ। ਉਂਝ ਖਤਰੇ ਤਾਂ ਹੁੰਦੇ ਹੀ ਹਨ। ਇਹ ਪੈਸਿਆਂ ਦੀ ਬੁੱਧੀ ਹੁੰਦੀ ਹੈ ਜਿਸ ਨਾਲ ਤੁਹਾਡੀ ਸਫਲਤਾ ਦੇ ਅਵਸਰ ਵੱਧ ਜਾਂਦੇ ਨੇ। ਇਸੇ ਕਾਰਨ ਜਿਹੜੀ ਚੀਜ਼ ਇੱਕ ਆਦਮੀ ਲਈ ਖਤਰਿਆਂ ਨਾਲ ਭਰੀ ਹੁੰਦੀ ਹੈ, ਉਹੀ ਦੂਜੇ ਆਦਮੀ ਵਾਸਤੇ ਓਨੀ ਜੋਖਮ ਭਰੀ ਨਹੀਂ ਹੁੰਦੀ। ਇਹੀ ਉਹ ਬੁਨਿਆਦੀ ਕਾਰਨ ਹੈ ਜਿਸ ਕਾਰਨ ਮੈਂ ਲੋਕਾਂ ਨੂੰ ਲਗਾਤਾਰ ਪ੍ਰੇਰਿਤ ਕਰਦਾ ਹਾਂ ਕਿ ਉਹ ਸਟਾਕ, ਰੀਅਲ ਅਸਟੇਟ ਜਾਂ ਦੂਜੇ ਬਾਜ਼ਾਰਾਂ 'ਚ ਨਿਵੇਸ਼ ਕਰਨ ਦੀ ਬਜਾਏ ਪੈਸਿਆਂ ਦੀ ਬੁੱਧੀ ਵਿੱਚ ਨਿਵੇਸ਼ ਕਰਨ। ਤੁਸੀਂ ਜਿੰਨੇ ਜ਼ਿਆਦਾ ਸਮਾਰਟ ਹੋਵੋਗੇ, ਤੁਹਾਡੇ ਸਫਲ ਹੋਣ ਦੇ ਅਵਸਰ ਓਨੇ ਹੀ ਜ਼ਿਆਦਾ ਹੋਣਗੇ। ਮੈਂ ਨਿੱਜੀ ਤੌਰ 'ਤੇ ਜਿਨ੍ਹਾਂ ਸਟਾਕਸ ਵਿੱਚ ਨਿਵੇਸ਼ ਕਰਦਾ ਹਾਂ, ਉਹਨਾਂ ਵਿੱਚ ਬਹੁਤ ਜ਼ਿਆਦਾ ਖਤਰਾ ਹੁੰਦਾ ਹੈ ਅਤੇ ਇਸ ਲਈ ਮੈਂ ਉਹਨਾਂ ਦੀ ਸਿਫਾਰਸ਼ ਨਹੀਂ ਕਰਦਾ। ਮੈਂ ਇਸ ਖੇਡ ਨੂੰ 1979 ਤੋਂ ਖੇਡ ਰਿਹਾ ਤੇ ਮੈਂ ਇਸ ਨਾਲ ਬੜੇ ਤਜਰਬੇ ਹਾਸਲ ਕੀਤੇ ਹਨ। ਪਰ ਜੇਕਰ ਤੁਸੀਂ ਦੁਬਾਰਾ ਪੜ੍ਹੋਗੇ ਕਿ ਇਸ ਤਰ੍ਹਾਂ ਦੇ ਨਿਵੇਸ਼ ਜ਼ਿਆਦਾਤਰ ਲੋਕਾਂ ਲਈ ਖਤਰਿਆਂ ਨਾਲ ਭਰੇ ਕਿਉਂ ਹੁੰਦੇ ਹਨ, ਤਾਂ ਤੁਸੀਂ ਆਪਣੀ ਜ਼ਿੰਦਗੀ ਨੂੰ ਇੱਕ ਵੱਖਰੇ ਢੰਗ ਨਾਲ ਨਿਰਧਾਰਿਤ ਕਰ ਸਕੋਗੇ ਜਿਸ 'ਚ $25,000 ਤੋਂ ਇੱਕ ਸਾਲ ਅੰਦਰ $10 ਲੱਖ ਬਣਾਉਣਾ ਤੁਹਾਡੇ ਲਈ ਘੱਟ ਜੋਖਮ ਵਾਲਾ ਹੋਵੇਗਾ। ਜਿਵੇਂ ਪਹਿਲਾਂ ਕਿਹਾ ਜਾ ਚੁੱਕਿਆ ਹੈ, ਮੈਂ ਜੋ ਕੁਝ ਲਿਖਿਆ, ਮੈਂ ਤੁਹਾਨੂੰ ਉਸੇ ਤਰ੍ਹਾਂ ਕਰਨ ਦੀ ਸਲਾਹ ਨਹੀਂ ਦਿੰਦਾ। ਮੈਂ ਕੇਵਲ ਤੁਹਾਨੂੰ ਇਹ ਸਮਝਾਉਣਾ ਚਾਹੁੰਦਾ ਕਿ ਇਹ ਸੌਖਾ ਤੇ ਸੰਭਵ ਹੈ। ਗੱਲ ਇੰਨੀ ਜਿਹੀ ਹੈ ਕਿ ਔਸਤ ਆਦਮੀ ਵਾਸਤੇ $1 ਲੱਖ ਤੋਂ ਜ਼ਿਆਦਾ ਵੀ ਸਾਲਾਨਾ ਆਮਦਨ ਚੰਗੀ ਹੁੰਦੀ ਹੈ ਤੇ ਇਸ ਨੂੰ ਹਾਸਲ ਕਰਨ 'ਚ ਜ਼ਿਆਦਾ ਮਿਹਨਤ ਵੀ ਨਹੀਂ ਲੱਗਦੀ। ਬਾਜ਼ਾਰ ਕਿਹੋ ਜਿਹਾ ਹੈ ਤੇ ਤੁਸੀਂ ਕਿੰਨੇ ਸਮਾਰਟ ਹੋ, ਇਸ ਗੱਲ ਉੱਤੇ ਨਿਰਭਰ ਕਰਦਾ ਹੈ ਕਿ ਤੁਸੀਂ 5 ਤੋਂ 10 ਸਾਲਾਂ 'ਚ ਇਸ ਤਰ੍ਹਾਂ ਕਰ ਸਕਦੇ ਹੋ। ਜੇਕਰ ਤੁਸੀਂ ਆਪਣੇ ਖਰਚਿਆਂ ਨੂੰ ਘੱਟ ਰੱਖ ਸਕਦੇ ਹੋ, ਤਾਂ $1 ਲੱਖ ਦੀ ਵਾਧੂ ਆਮਦਨ ਤੁਹਾਨੂੰ ਬੜੀ ਚੰਗੀ ਲੱਗੇਗੀ, ਚਾਹੇ ਤੁਸੀਂ ਕੰਮ ਕਰ ਰਹੇ ਹੋ ਜਾਂ ਨਹੀਂ। ਤੁਸੀਂ ਚਾਹੋ ਤਾਂ ਕੰਮ ਕਰ ਸਕਦੇ ਹੋ ਜਾਂ ਛੱਡ ਸਕਦੇ ਹੋ ਤੇ ਸਰਕਾਰੀ ਟੈਕਸ ਸਿਸਟਮ ਨੂੰ ਆਪਣੀ ਵਿਰੋਧਤਾ ਦੀ ਬਜਾਏ ਆਪਣੇ ਸਮਰਥਨ ਵਿੱਚ ਵੀ ਇਸਤੇਮਾਲ ਕਰ ਸਕਦੇ ਹੋ।
ਮੇਰਾ ਨਿੱਜੀ ਆਧਾਰ ਰੀਅਲ ਅਸਟੇਟ ਹੈ। ਮੈਂ ਰੀਅਲ ਅਸਟੇਟ ਨਾਲ ਪਿਆਰ ਕਰਦਾ ਹਾਂ ਕਿਉਂਕਿ ਇਹ ਸਥਾਈ ਤੇ ਹੌਲੀ ਗਤੀ ਨਾਲ ਚੱਲਣ ਵਾਲੀ ਹੁੰਦੀ ਹੈ। ਮੈਂ ਠੋਸ ਆਧਾਰ ਨੂੰ ਪਸੰਦ ਨਹੀਂ ਕਰਦਾ। ਕੈਸ਼ ਫਲੋ ਵੀ ਆਮ ਕਰਕੇ ਸਥਾਈ ਹੀ ਹੁੰਦਾ ਹੈ ਤੇ ਜੇਕਰ ਇਸ ਨੂੰ ਚੰਗੀ ਤਰ੍ਹਾਂ ਵਰਤਿਆ ਜਾਵੇ ਤਾਂ ਇਸ ਦੀ ਕੀਮਤ ਵਧਣ ਦੀ ਵੀ ਚੰਗੀ ਸੰਭਾਵਨਾ ਹੁੰਦੀ ਹੈ। ਰੀਅਲ ਅਸਟੇਟ ਦੀ ਪੱਕੀ ਨੀਂਹ ਹੋਣ ਕਾਰਨ ਮੈਂ ਖਤਰੇ ਭਰੇ ਸਟਾਕਸ ਖਰੀਦਣ ਦਾ ਜੋਖਮ ਲੈ ਸਕਦਾ ਹਾਂ। ਜੇਕਰ ਮੈਨੂੰ ਸਟਾਕ ਮਾਰਕੀਟ 'ਚ ਖਾਸਾ ਮੁਨਾਫਾ ਹੁੰਦਾ ਹੈ ਤਾਂ ਮੈਂ ਮੁਨਾਫੇ ਅਤੇ ਕੈਪੀਟਲ ਗੇਨ ਟੈਕਸ ਦਿੰਦਾ ਹਾਂ ਅਤੇ ਬਚੀ ਹੋਈ ਰਕਮ ਨੂੰ ਰੀਅਲ ਅਸਟੇਟ ਵਿੱਚ ਲਾ ਦਿੰਦਾ ਹਾਂ ਤਾਂ ਜੋ ਮੇਰੀ ਸੰਪਤੀ ਦੀ ਨੀਂਹ ਹੋਰ ਜ਼ਿਆਦਾ ਮਜ਼ਬੂਤ ਹੋ ਜਾਵੇ। ਰੀਅਲ ਅਸਟੇਟ ਉੱਤੇ ਇੱਕ ਹੋਰ ਗੱਲ, ਮੈਂ ਸਾਰੀ ਦੁਨੀਆ ਘੁੰਮਿਆ ਹਾਂ ਤੇ ਮੈਂ ਹਰ ਥਾਂ ਉੱਤੇ ਨਿਵੇਸ਼ ਕਰਨਾ ਸਿਖਾਇਆ ਹੈ। ਹਰ ਸ਼ਹਿਰ 'ਚ ਮੈਨੂੰ ਇਹ ਸੁਣਨ ਨੂੰ ਮਿਲਿਆ ਹੈ ਕਿ ਰੀਅਲ ਅਸਟੇਟ ਨੂੰ ਸਸਤੇ 'ਚ ਨਹੀਂ ਖਰੀਦਿਆ ਜਾ ਸਕਦਾ। ਇਹ ਮੇਰਾ ਤਜਰਬਾ ਨਹੀਂ ਹੈ। ਨਿਊਯਾਰਕ ਜਾਂ ਟੋਕੀਓ 'ਚ ਜਾਂ ਸ਼ਹਿਰ ਤੋਂ ਥੋੜ੍ਹੀ ਦੂਰ ਇਹੋ ਜਿਹੇ ਸ਼ਾਨਦਾਰ ਮੌਕੇ ਹਨ ਜਿਨ੍ਹਾਂ ਨੂੰ ਜ਼ਿਆਦਾਤਰ ਲੋਕਾਂ ਨੇ ਨਜ਼ਰਅੰਦਾਜ਼ ਕਰ ਦਿੱਤਾ ਹੈ। ਸਿੰਗਾਪੁਰ 'ਚ, ਜਿੱਥੇ ਹੁਣੇ ਰੀਅਲ ਅਸਟੇਟ ਦੀਆਂ ਕੀਮਤਾਂ ਬਹੁਤ ਜ਼ਿਆਦਾ ਦੂਰ ਚਲੀਆਂ ਗਈਆਂ ਹਨ, ਇਹੋ ਜਿਹੀਆਂ ਕਈ ਪ੍ਰਾਪਰਟੀਜ਼ ਹਨ ਜਿਹੜੀ ਚੰਦ ਮਿੰਟਾਂ ਦੀ ਡਰਾਈਵਿੰਗ ਦੀ ਦੂਰੀ ਤੱਕ ਹਨ। ਇਸ ਲਈ ਜਦੋਂ ਵੀ ਮੈਂ ਕਿਸੇ ਨੂੰ ਇਹ ਕਹਿੰਦਾ ਸੁਣਦਾ ਹਾਂ, ਤੁਸੀਂ ਇੱਥੇ ਇਸ ਤਰ੍ਹਾਂ ਨਹੀਂ ਕਰ ਸਕਦੇ, ਤਾਂ ਮੈਂ ਉਹਨਾਂ ਨੂੰ ਇਹ ਯਾਦ ਦਿਲਾਉਂਦਾ ਹਾਂ ਕਿ ਸ਼ਾਇਦ ਤੁਹਾਨੂੰ ਇਹ ਕਹਿਣਾ ਚਾਹੀਦਾ, ਮੈਂ ਨਹੀਂ ਜਾਣਦਾ ਕਿ ਇੱਥੇ ਇਸ ਤਰ੍ਹਾਂ ਕਿਵੇਂ ਕੀਤਾ ਜਾ ਸਕਦਾ ਹੈ। ਹੁਣ ਤਾਈਂ ਮਹਾਨ ਅਵਸਰ ਨੂੰ ਤੁਹਾਡੀਆਂ ਅੱਖਾਂ ਨਹੀਂ ਦੇਖ ਸਕਦੀਆਂ, ਉਹਨਾਂ ਨੂੰ ਤੁਹਾਡੇ ਦਿਮਾਗ ਅੰਦਰ ਦੇਖਿਆ ਜਾ ਸਕਦਾ ਹੈ। ਜ਼ਿਆਦਾਤਰ ਲੋਕ ਸਿਰਫ ਇਸ ਲਈ ਅਮੀਰ ਨਹੀਂ ਬਣ ਪਾਉਂਦੇ ਕਿਉਂਕਿ ਉਹਨਾਂ ਨੂੰ ਇਹ ਜਾਣਨ ਲਈ ਪੈਸਿਆਂ ਦੀ ਟ੍ਰੇਨਿੰਗ ਹੀ ਨਹੀਂ ਮਿਲੀ ਹੁੰਦੀ, ਉਹ ਆਪਣੇ ਸਾਹਮਣੇ ਪਏ ਹੋਏ ਅਵਸਰਾਂ ਨੂੰ ਦੇਖ ਸਕਣ ਤੇ ਉਹਨਾਂ ਨੂੰ ਪਹਿਚਾਨਣ ਦੀ। ਮੈਨੂੰ ਆਮ ਕਰਕੇ ਪੁੱਛਿਆ ਜਾਂਦਾ ਹੈ, ਮੈਂ ਸ਼ੁਰੂਆਤ ਕਿਵੇਂ ਕਰਾਂ? ਪਿਛਲੇ ਚੈਪਟਰ ਵਿੱਚ ਮੈਂ ਆਰਥਿਕ ਸੁਤੰਤਰਤਾ ਦੀ ਰਾਹ ਉੱਤੇ ਚੱਲਣ ਵਾਲੇ 10 ਕਦਮਾਂ ਦਾ ਉਲੇਖ ਕੀਤਾ ਸੀ, ਪਰ ਇਹ ਹਮੇਸ਼ਾ ਯਾਦ ਰੱਖੋ ਕਿ ਤੁਹਾਨੂੰ ਮਜ਼ਾ ਆਉਣਾ ਚਾਹੀਦਾ ਹੈ। ਇਹ ਕੇਵਲ ਇੱਕ ਖੇਡ ਹੈ। ਕਈ ਵਾਰੀ ਤੁਸੀਂ ਜਿੱਤ ਜਾਂਦੇ ਹੋ ਤੇ ਕਈ ਵਾਰੀ ਤੁਹਾਨੂੰ ਸਿਰਫ ਤਜਰਬੇ ਮਿਲਦੇ ਹਨ, ਪਰ ਹਮੇਸ਼ਾ ਆਨੰਦ ਲਓ। ਜ਼ਿਆਦਾਤਰ ਲੋਕ ਕਦੇ ਨਹੀਂ ਜਿੱਤ ਪਾਉਂਦੇ ਕਿਉਂਕਿ ਉਹਨਾਂ ਨੂੰ ਹਾਰ ਦਾ ਡਰ ਲੱਗਿਆ ਰਹਿੰਦਾ ਹੈ। ਇਸ ਲਈ ਮੈਨੂੰ ਸਕੂਲ ਮੂਰਖਤਾਪੂਰਨ ਲੱਗਦਾ ਹੈ। ਸਕੂਲ 'ਚ ਅਸੀਂ ਸਿੱਖਦੇ ਹਾਂ ਕਿ ਗਲਤੀਆਂ ਮਾੜੀਆਂ ਹੁੰਦੀਆਂ ਹਨ ਤੇ ਉਹਨਾਂ ਕਾਰਨ ਸਾਨੂੰ ਸਜ਼ਾ ਵੀ ਦਿੱਤੀ ਜਾਂਦੀ ਹੈ। ਪਰ ਜੇਕਰ ਅਸੀਂ ਇਨਸਾਨਾਂ ਦੀ ਸਿੱਖਣ ਦੀ ਪ੍ਰਕਿਰਿਆ ਉੱਤੇ ਨਜ਼ਰਸਾਨੀ ਕਰੀਏ ਤਾਂ ਅਸੀਂ ਪਾਵਾਂਗੇ ਕਿ ਇਨਸਾਨ ਗਲਤੀਆਂ ਕਰਕੇ ਹੀ ਸਿੱਖਦਾ ਹੈ। ਅਸੀਂ ਡਿੱਗ ਡਿੱਗ ਕੇ ਹੀ ਚੱਲਣਾ ਸਿੱਖਦੇ ਹਾਂ। ਜੇਕਰ ਅਸੀਂ ਕਦੇ ਨਾ ਡਿੱਗੀਏ ਤਾਂ ਅਸੀਂ ਕਦੇ ਚੱਲ ਵੀ ਨਹੀਂ ਪਾਵਾਂਗੇ। ਇਹੀ ਮੋਟਰਸਾਈਕਲ ਚਲਾਉਣ ਦੇ ਬਾਰੇ ਵੀ ਸਹੀ ਹੈ। ਮੇਰੇ ਗੋਡਿਆਂ 'ਤੇ ਹੁਣ ਵੀ ਸੱਟ ਦੇ ਨਿਸ਼ਾਨ ਹਨ, ਪਰ ਮੈਂ ਅੱਜ ਬਿਨਾਂ ਸੋਚੇ ਹੋਏ ਮੋਟਰਸਾਈਕਲ ਚਲਾ ਸਕਦਾ।
ਇਹ ਅਮੀਰ ਬਣਨ ਦੇ ਬਾਰੇ ਵੀ ਸਹੀ ਹੈ। ਬਦਕਿਸਮਤੀ ਨਾਲ ਜ਼ਿਆਦਾਤਰ ਲੋਕਾਂ ਦਾ ਅਮੀਰ ਨਾ ਬਣ ਪਾਉਣ ਦਾ ਮੁੱਖ ਕਾਰਨ ਵੀ ਇਹੀ ਹੈ ਕਿ ਉਹ ਹਾਰਨ ਤੋਂ ਡਰਦੇ ਹਨ। ਜਿੱਤਣ ਵਾਲੇ ਹਾਰਨ ਤੋਂ ਨਹੀਂ ਡਰਦੇ, ਪਰ ਹਾਰਨ ਵਾਲੇ ਡਰਦੇ ਹਨ। ਸਫਲਤਾ ਦੀ ਪ੍ਰਕਿਰਿਆ ਦਾ ਇੱਕ ਭਾਗ ਅਸਫਲਤਾ ਵੀ ਹੈ। ਜਿਹੜੇ ਲੋਕ ਅਸਫਲਤਾ ਤੋਂ ਬਚਦੇ ਹਨ, ਸਫਲਤਾ ਉਹਨਾਂ ਤੋਂ ਬਚਦੀ ਹੈ। ਮੈਂ ਪੈਸੇ ਕਮਾਉਣ ਨੂੰ ਟੈਨਿਸ ਖੇਡਣ ਵਾਂਗ ਮੰਨਦਾ ਹਾਂ। ਮੈਂ ਮਿਹਨਤ ਨਾਲ ਖੇਡਦਾ ਹਾਂ, ਗਲਤੀਆਂ ਕਰਦਾ ਹਾਂ, ਗਲਤੀਆਂ ਨੂੰ ਸੁਧਾਰਦਾ ਹਾਂ ਅਤੇ ਜ਼ਿਆਦਾ ਗਲਤੀਆਂ ਕਰਦਾ ਹਾਂ, ਸੁਧਾਰਦਾ ਹਾਂ ਤੇ ਇਸ ਤਰ੍ਹਾਂ ਮੇਰਾ ਖੇਡ ਸੁਧਰਦਾ ਜਾਂਦਾ ਹੈ। ਜੇਕਰ ਮੈਂ ਖੇਡ ਨੂੰ ਹਾਰ ਜਾਂਦਾ ਹਾਂ, ਤਾਂ ਮੈਂ ਨੈੱਟ ਦੇ ਕੋਲ ਜਾ ਕੇ ਆਪਣੇ ਵਿਰੋਧੀਆਂ ਨਾਲ ਹੱਥ ਮਿਲਾਉਂਦਾ ਹਾਂ, ਮੁਸਕਰਾਉਂਦਾ ਹਾਂ ਅਤੇ ਕਹਿੰਦਾ ਹਾਂ, ਅਗਲੇ ਸ਼ਨੀਚਰਵਾਰ ਨੂੰ ਫਿਰ ਮਿਲਾਂਗੇ। ਨਿਵੇਸ਼ਕ ਦੋ ਪ੍ਰਕਾਰ ਦੇ ਹੁੰਦੇ ਹਨ। ਪਹਿਲਾਂ ਤਾਂ ਸਾਰੇ ਉਹ ਆਮ ਜਿਹੇ ਨਿਵੇਸ਼ਕ ਹੁੰਦੇ ਹਨ ਜਿਹੜੇ ਕਿ ਇੱਕ ਪੈਕੇਜ ਵਿੱਚ ਨਿਵੇਸ਼ ਕਰਦੇ ਨੇ। ਉਹ ਰਿਟੇਲ ਆਊਟਲੈਟ 'ਤੇ ਫੋਨ ਕਰਦੇ ਹਨ, ਜਿਵੇਂ ਕਿ ਰੀਅਲ ਅਸਟੇਟ ਕੰਪਨੀ ਜਾਂ ਸਟਾਕ ਬ੍ਰੋਕਰ ਜਾਂ ਫਾਈਨੈਂਸ਼ੀਅਲ ਪਲਾਨਰ ਨੂੰ। ਫਿਰ ਕੁਝ ਖਰੀਦਦੇ ਹਨ। ਇਹ ਇੱਕ ਮਿਊਚੁਅਲ ਫੰਡ, REIT, stock ਜਾਂ ਬੌਂਡ ਹੋ ਸਕਦਾ ਹੈ। ਇਹ ਨਿਵੇਸ਼ ਦਾ ਇੱਕ ਚੰਗਾ, ਸਾਫ਼-ਸੁਥਰਾ ਤੇ ਸੌਖਾ ਤਰੀਕਾ ਹੈ। ਇਹ ਉਸੇ ਤਰ੍ਹਾਂ ਦੀ ਖਰੀਦਦਾਰੀ ਹੋ ਗਈ ਜਿਵੇਂ ਕੋਈ ਗ੍ਰਾਹਕ ਕੰਪਿਊਟਰ ਸਟੋਰ ਵਿੱਚ ਜਾ ਕੇ ਸ਼ੈਲਫ 'ਤੇ ਰੱਖੇ ਕੰਪਿਊਟਰ ਨੂੰ ਖਰੀਦ ਲਵੇ। ਦੂਜੀ ਤਰ੍ਹਾਂ ਦੇ ਨਿਵੇਸ਼ਕ ਉਹ ਹੁੰਦੇ ਹਨ ਜਿਹੜੇ ਨਿਵੇਸ਼ਾਂ ਨੂੰ ਬਣਾਉਂਦੇ ਹਨ। ਇਸ ਤਰ੍ਹਾਂ ਦੇ ਨਿਵੇਸ਼ਕ ਆਮ ਤੌਰ 'ਤੇ ਸੌਦਿਆਂ ਨੂੰ ਅਸੈਂਬਲ ਕਰਦੇ ਹਨ, ਜਿਸ ਤਰ੍ਹਾਂ ਕੰਪਿਊਟਰ ਇੰਜੀਨੀਅਰ ਕੰਪਿਊਟਰ ਦੇ ਪੁਰਜ਼ਿਆਂ ਨੂੰ ਅਸੈਂਬਲ ਕਰਦਾ ਹੈ। ਮੈਂ ਇਹ ਤਾਂ ਨਹੀਂ ਜਾਣਦਾ ਕਿ ਕੰਪਿਊਟਰ ਦੇ ਪੁਰਜ਼ਿਆਂ ਨੂੰ ਕਿਵੇਂ ਅਸੈਂਬਲ ਕੀਤਾ ਜਾਂਦਾ ਹੈ, ਪਰ ਮੈਂ ਇਹ ਜਾਣਦਾ ਹਾਂ ਕਿ ਆਰਥਿਕ ਮੌਕਿਆਂ ਦੇ ਪੁਰਜ਼ਿਆਂ ਨੂੰ ਕਿਵੇਂ ਅਸੈਂਬਲ ਕੀਤਾ ਜਾ ਸਕਦਾ ਹੈ, ਜਾਂ ਮੈਂ ਇਹੋ ਜਿਹੇ ਲੋਕਾਂ ਨੂੰ ਜਾਣਦਾ ਜੋ ਇੰਜ ਕਰ ਸਕਦੇ ਹਨ। ਦੂਜੇ ਕਿਸਮ ਦੇ ਨਿਵੇਸ਼ਕ ਹੀ ਪ੍ਰੋਫੈਸ਼ਨਲ ਨਿਵੇਸ਼ਕ ਹੁੰਦੇ ਹਨ। ਕਈ ਵਾਰ ਤਾਂ ਪੁਰਜ਼ਿਆਂ ਨੂੰ ਇਕੱਤਰ ਕਰਨ 'ਚ ਕਈ ਸਾਲ ਲੱਗ ਜਾਂਦੇ ਨੇ ਤੇ ਕਈ ਵਾਰ ਉਹ ਕਦੇ ਇਕੱਤਰ ਹੀ ਨਹੀਂ ਹੋ ਪਾਉਂਦੇ। ਮੇਰੇ ਅਮੀਰ ਡੈਡੀ ਨੇ ਮੈਨੂੰ ਦੂਜੇ ਕਿਸਮ ਦਾ ਨਿਵੇਸ਼ਕ ਬਣਨ ਲਈ ਪ੍ਰੇਰਨਾ ਦਿੱਤੀ। ਇਹ ਸਿੱਖਣਾ ਮਹੱਤਵਪੂਰਨ ਹੈ ਕਿ ਪੁਰਜ਼ਿਆਂ ਨੂੰ ਕਿਵੇਂ ਅਸੈਂਬਲ ਕੀਤਾ ਜਾਵੇ, ਕਿਉਂਕਿ ਇੱਥੇ ਭਾਰੀ ਜਿੱਤ ਦਾ ਮੌਕਾ ਹੁੰਦਾ ਹੈ। ਜੇਕਰ ਕਿਸਮਤ ਤੁਹਾਡੇ ਨਾਲ ਨਾ ਹੋਵੇ ਤਾਂ ਇੱਥੇ ਵੀ ਭਾਰੀ ਨੁਕਸਾਨ ਦਾ ਖ਼ਤਰਾ ਹੋ ਸਕਦਾ ਹੈ। ਜੇਕਰ ਤੁਸੀਂ ਦੂਜੀ ਕਿਸਮ ਦੇ ਨਿਵੇਸ਼ਕ ਬਣਨਾ ਚਾਹੁੰਦੇ ਹੋ, ਤਾਂ ਤੁਹਾਨੂੰ ਮੁੱਖ ਤੌਰ 'ਤੇ ਤਿੰਨ ਖਾਸ ਮਹਾਰਤਾਂ ਨੂੰ ਵਿਕਸਤ ਕਰਨ ਦੀ ਲੋੜ ਹੈ। ਪੈਸਿਆਂ ਦੀ ਬੁੱਧੀ ਤੋਂ ਇਲਾਵਾ ਇਹਨਾਂ ਮਹਾਰਤਾਂ ਦੀ ਲੋੜ ਹੁੰਦੀ ਹੈ। ਪਹਿਲੀ, ਕਿਸ ਤਰ੍ਹਾਂ ਇਹੋ ਜਿਹੇ ਮੌਕਿਆਂ ਨੂੰ ਲੱਭੀਏ ਜਿਹੜੇ ਦੂਜਿਆਂ ਨੂੰ ਦਿਖਲਾਈ ਨਹੀਂ ਦਿੰਦੇ। ਦੂਜੇ ਲੋਕ ਆਪਣੀਆਂ ਅੱਖਾਂ ਨਾਲ ਉਸ ਮੌਕੇ ਨੂੰ ਨਹੀਂ ਦੇਖ ਪਾਉਣਗੇ, ਪਰ ਤੁਸੀਂ ਆਪਣੇ ਦਿਮਾਗ ਨਾਲ ਉਸ ਮੌਕੇ ਨੂੰ ਦੇਖ ਸਕਦੇ ਹੋ। ਮਿਸਾਲ ਲਈ, ਮੇਰੇ ਇੱਕ ਦੋਸਤ ਨੇ ਇੱਕ ਪੁਰਾਣਾ ਘਰ ਖਰੀਦਿਆ। ਇਹ ਦੇਖਣ ਵਿੱਚ ਮਾੜਾ ਸੀ। ਹਰ ਇੱਕ ਨੂੰ ਹੈਰਾਨੀ ਸੀ ਕਿ ਉਸਨੇ ਇਸ ਨੂੰ ਕਿਉਂ ਖਰੀਦਿਆ, ਪਰ ਦੂਜੇ ਜੋ ਨਹੀਂ ਦੇਖ ਪਾ ਰਹੇ ਸੀ ਤੇ ਜਿਹੜਾ ਉਸਨੇ ਦੇਖ ਲਿਆ ਸੀ, ਉਹ ਇਹ ਸੀ ਕਿ ਉਸ ਘਰ ਦੇ ਨਾਲ ਚਾਰ ਖਾਲੀ ਜ਼ਮੀਨ ਦੇ ਟੁਕੜੇ ਵੀ ਸਨ। ਉਸ ਨੇ ਇਹ ਸਾਰਾ ਕੁਝ ਕੰਪਨੀ ਵਿੱਚ ਜਾ ਕੇ ਪਤਾ ਕਰ ਲਿਆ ਸੀ। ਘਰ ਖਰੀਦਣ ਦੇ ਬਾਅਦ ਉਸ ਨੇ ਉਸ ਨੂੰ ਤੋੜ ਦਿੱਤਾ ਤੇ ਉਹਨਾਂ ਪੰਜਾਂ ਪਲਾਟਾਂ ਨੂੰ ਬਿਲਡਰ ਨੂੰ ਵੇਚ ਦਿੱਤਾ। ਇਸ ਸਾਰੇ ਸੌਦੇ 'ਚ ਉਸ ਨੂੰ ਆਪਣੇ ਮੁੱਢਲੇ ਨਿਵੇਸ਼ ਤੋਂ ਤਿੰਨ ਗੁਣਾ ਜ਼ਿਆਦਾ ਰਕਮ ਮਿਲੀ। ਉਸ ਨੇ 2 ਮਹੀਨਿਆਂ ਦੇ ਕੰਮ ਵਿੱਚ $75,000 ਕਮਾ ਲਏ। ਇਹ ਬਹੁਤ ਜ਼ਿਆਦਾ ਰਕਮ ਤਾਂ ਨਹੀਂ, ਪਰ ਇਹ ਘੱਟ ਤੋਂ ਘੱਟ ਤਨਖਾਹ ਨਾਲੋਂ ਤਾਂ ਜ਼ਿਆਦਾ ਸੀ। ਇਹ ਤਕਨੀਕੀ ਤੌਰ 'ਤੇ ਕੋਈ ਮੁਸ਼ਕਲ ਵੀ ਨਹੀਂ ਸੀ। ਤੇ ਦੂਜਾ, ਪੈਸਾ ਕਿਵੇਂ ਜਟਾਇਆ ਜਾਵੇ? ਔਸਤ ਆਦਮੀ ਬੈਂਕ ਜਾਂਦਾ ਹੈ, ਪਰ ਇਸ ਦੂਜੇ ਕਿਸਮ ਦੇ ਨਿਵੇਸ਼ਕ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਪੂੰਜੀ ਕਿਵੇਂ ਜਟਾਈ ਜਾਵੇ ਤੇ ਬਿਨਾਂ ਬੈਂਕ ਜਾਏ ਕਿਹੜੇ ਤਰੀਕਿਆਂ ਨਾਲ ਪੈਸਾ ਜਟਾਇਆ ਜਾ ਸਕਦਾ ਹੈ। ਮੈਂ ਇਹ ਸਿੱਖਿਆ ਕਿ ਬਿਨਾਂ ਬੈਂਕ ਦੀ ਸਹਾਇਤਾ ਲਏ ਘਰ ਕਿਵੇਂ ਖਰੀਦੇ ਜਾ ਸਕਦੇ ਹਨ। ਘਰ ਖਰੀਦਣਾ ਮਹੱਤਵਪੂਰਨ ਨਹੀਂ ਹੈ, ਪਰ ਪੈਸੇ ਇਕੱਤਰ ਕਰਨਾ ਵਡਮੁੱਲੀ ਕਲਾ ਹੈ। ਆਮ ਕਰਕੇ ਮੈਂ ਲੋਕਾਂ ਨੂੰ ਇਹ ਕਹਿੰਦੇ ਸੁਣਦਾ ਹਾਂ, ਬੈਂਕ ਮੈਨੂੰ ਕਰਜ਼ ਨਹੀਂ ਦੇ ਰਹੀ ਜਾਂ ਮੇਰੇ ਕੋਲ ਇਸ ਨੂੰ ਖਰੀਦਣ ਦੇ ਲਈ ਪੈਸੇ ਨਹੀਂ ਹਨ। ਜੇਕਰ ਤੁਸੀਂ ਦੂਜੀ ਕਿਸਮ ਦੇ ਨਿਵੇਸ਼ਕ ਬਣਨਾ ਚਾਹੁੰਦੇ ਹੋ, ਤਾਂ ਤੁਹਾਨੂੰ ਇਹ ਸਿੱਖਣ ਦੀ ਲੋੜ ਹੈ, ਕਿਉਂਕਿ ਇਸੇ ਕਾਰਨ ਜ਼ਿਆਦਾਤਰ ਲੋਕਾਂ ਦੀਆਂ ਯੋਜਨਾਵਾਂ ਠੱਪ ਹੋ ਜਾਂਦੀਆਂ ਹਨ। ਦੂਜੇ ਸ਼ਬਦਾਂ 'ਚ, ਜ਼ਿਆਦਾਤਰ ਲੋਕ ਸਿਰਫ ਇਸ ਕਰਕੇ ਸੌਦਾ ਨਹੀਂ ਕਰ ਪਾਉਂਦੇ ਕਿਉਂਕਿ ਉਹਨਾਂ ਦੇ ਕੋਲ ਪੈਸੇ ਨਹੀਂ ਹੁੰਦੇ। ਜੇਕਰ ਤੁਸੀਂ ਇਹਨਾਂ ਰੁਕਾਵਟਾਂ ਨੂੰ ਪਾਰ ਕਰ ਸਕਦੇ ਹੋ, ਤਾਂ ਤੁਸੀਂ ਇਹੋ ਜਿਹੇ ਲੋਕਾਂ ਤੋਂ ਮੀਲਾਂ ਅੱਗੇ ਹੋਵੋਗੇ ਜਿਨ੍ਹਾਂ ਨੇ ਇਹਨਾਂ ਮਹਾਰਤਾਂ ਨੂੰ ਨਹੀਂ ਸਿੱਖਿਆ। ਇਹੋ ਜਿਹੇ ਕਈ ਮੌਕੇ ਆਏ ਜਦੋਂ ਮੈਂ ਘਰ, ਸਟਾਕ ਜਾਂ ਅਪਾਰਟਮੈਂਟ ਬਿਲਡਿੰਗ ਨੂੰ ਖਰੀਦਿਆ, ਜਦੋਂ ਕਿ ਮੇਰੇ ਕੋਲ ਬੈਂਕ 'ਚ ਇੱਕ ਪਾਈ ਵੀ ਨਹੀਂ ਸੀ। ਮੈਂ ਇੱਕ ਅਪਾਰਟਮੈਂਟ ਹਾਊਸ ਨੂੰ 12 ਲੱਖ 'ਚ ਖਰੀਦਿਆ। ਮੈਂ ਇਸ ਲਈ ਇੱਕ ਐਗਰੀਮੈਂਟ ਕੀਤਾ, ਜਿਹੜਾ ਖਰੀਦਦਾਰ ਤੇ ਵੇਚਣ ਵਾਲੇ ਦੇ ਵਿਚਕਾਰ ਲਿਖਤ ਐਗਰੀਮੈਂਟ ਸੀ। ਫਿਰ ਮੈਂ $1 ਲੱਖ ਦਾ ਡਿਪੋਜ਼ਿਟ ਇਕੱਤਰ ਕੀਤਾ, ਜਿਸ ਨਾਲ ਮੈਨੂੰ ਬਾਕੀ ਪੈਸੇ ਜਟਾਉਣ ਲਈ 90 ਦਿਨਾਂ ਦੀ ਮੋਹਲਤ ਮਿਲ ਗਈ। ਮੈਂ ਇਸ ਤਰ੍ਹਾਂ ਕਿਉਂ ਕੀਤਾ? ਕਿਉਂਕਿ ਮੈਂ ਜਾਣਦਾ ਸੀ ਇਸ ਦੀ ਅਸਲੀ ਕੀਮਤ $20 ਲੱਖ ਸੀ। ਮੈਂ ਇੰਨੇ ਪੈਸਿਆਂ ਨੂੰ ਕਦੇ ਨਹੀਂ ਜਟਾਇਆ। ਇਸ ਦੀ ਬਜਾਏ ਜਿਸ ਵਿਅਕਤੀ ਨੇ ਮੈਨੂੰ $1 ਲੱਖ ਦਿੱਤੇ ਸਨ, ਉਸ ਨੇ ਮੈਨੂੰ $50,000 ਹੋਰ ਦੇ ਦਿੱਤੇ ਤਾਂ ਕਿ ਉਹ ਮੇਰੀ ਥਾਂ 'ਤੇ ਆ ਜਾਏ, ਤੇ ਇੰਜ ਉਹ ਮੇਰੀ ਥਾਂ 'ਤੇ ਆ ਗਿਆ ਤੇ ਮੈਂ ਉਸ ਨਿਵੇਸ਼ ਤੋਂ ਬਾਹਰ ਨਿਕਲ ਗਿਆ। ਮੈਨੂੰ ਇਸ ਕੰਮ 'ਚ ਕੁੱਲ ਜਮ੍ਹਾਂ 3 ਦਿਨ ਹੀ ਲੱਗੇ। ਇੱਕ ਵਾਰ ਫਿਰ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਕੀ ਖਰੀਦਦੇ ਹੋ ਇਹ ਮਹੱਤਵਪੂਰਨ ਨਹੀਂ ਹੈ। ਮਹੱਤਵਪੂਰਨ ਇਹ ਹੈ ਕਿ ਤੁਸੀਂ ਕਿੰਨਾ ਜਾਣਦੇ ਹੋ। ਨਿਵੇਸ਼ ਕਰਨਾ, ਖਰੀਦਣਾ ਨਹੀਂ, ਇੱਕ ਇਹ ਗਿਆਨ ਹੈ। ਤੀਜਾ, ਕਿਸ ਤਰ੍ਹਾਂ ਸਮਾਰਟ ਲੋਕਾਂ ਨੂੰ ਸੰਗਠਿਤ ਕੀਤਾ ਜਾਵੇ? ਇਹੋ ਜਿਹੇ ਲੋਕ ਸਮਝਦਾਰ ਹੁੰਦੇ ਹਨ ਜਿਹੜੇ ਜਾਂ ਤਾਂ ਆਪਣੇ ਤੋਂ ਜ਼ਿਆਦਾ ਸਮਝਦਾਰ ਲੋਕਾਂ ਦੇ ਨਾਲ ਕੰਮ ਕਰਦੇ ਨੇ ਜਾਂ ਉਹਨਾਂ ਨੂੰ ਕੰਮ ਉੱਤੇ ਰੱਖਦੇ ਨੇ। ਜਦੋਂ ਵੀ ਤੁਹਾਨੂੰ ਸਲਾਹ ਦੀ ਲੋੜ ਹੋਵੇ, ਇਹ ਪੱਕਾ ਕਰ ਲਓ ਕਿ ਤੁਹਾਡਾ ਸਲਾਹਕਾਰ ਸਮਝਦਾਰ ਹੋਵੇ। ਸਿੱਖਣ ਦੇ ਲਈ ਬਹੁਤ ਕੁਝ ਹੈ। ਇਸ ਨਿਯਮ ਦੇ ਇਨਾਮ ਬਹੁਤ ਕੀਮਤੀ ਹੋ ਸਕਦੇ ਹਨ। ਜੇਕਰ ਤੁਸੀਂ ਇਹਨਾਂ ਮਹਾਰਤਾਂ ਨੂੰ ਨਹੀਂ ਸਿੱਖਣਾ ਚਾਹੁੰਦੇ, ਤਾਂ ਤੁਹਾਨੂੰ ਪਹਿਲੀ ਕਿਸਮ ਦਾ ਨਿਵੇਸ਼ਕ ਬਣਨ ਦੀ ਸਲਾਹ ਦਿੱਤੀ ਜਾਂਦੀ ਹੈ। ਤੁਸੀਂ ਜੋ ਕੁਝ ਜਾਣਦੇ ਹੋ, ਉਹੀ ਤੁਹਾਡੀ ਸਭ ਤੋਂ ਵੱਡੀ ਪੂੰਜੀ ਹੈ। ਤੁਸੀਂ ਜੋ ਕੁਝ ਨਹੀਂ ਜਾਣਦੇ, ਉਹੀ ਤੁਹਾਡਾ ਸਭ ਤੋਂ ਵੱਡਾ ਖਤਰਾ ਹੈ। ਖਤਰਾ ਜੋ ਕਿ ਹਮੇਸ਼ਾ ਰਹਿੰਦਾ ਹੈ। ਇਸ ਲਈ ਇਹਨਾਂ ਤੋਂ ਬਚਣ ਦੀ ਬਜਾਏ ਇਹਨਾਂ ਨੂੰ ਸਿੱਖ ਕੇ ਮੈਨੇਜ ਕਰਨਾ ਚਾਹੀਦਾ ਹੈ। ਸਤਿ ਸ੍ਰੀ ਅਕਾਲ ਦੋਸਤੋ, ਚੈਪਟਰ ਨੰਬਰ ਆਪਣਾ ਖਤਮ ਹੁੰਦਾ ਇੱਥੇ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਸਤਿ ਸ੍ਰੀ ਅਕਾਲ ਜੀ।